ਅਸੀਂ ਦਰਿਆ ਬਿਆਸ ਦੇ ਕਿਨਾਰੇ ਦੇ ਉੱਤੇ ਖੜੇ ਹਾਂ। ਬਿਲਕੁਲ ਦਰਿਆ ਬਿਆਸ ਅਤੇ ਸਤਲੁਜ ਜਿੱਥੇ ਮਿਲਦੇ ਨੇ, ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਦੂਰ ਤੱਕ ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ ਤੇ ਪਾਣੀ ਦੀ ਸਪੀਡ ਇੰਨੀ ਜ਼ਿਆਦਾ ਹੈ ਕਿ ਇਹ ਲਗਾਤਾਰ ਇਸ ਦਾ ਸਤਰ ਹੈ ਜਿਹੜਾ ਪੱਧਰ ਵੱਧ ਹੀ ਰਿਹਾ ਹੈ। ਹੁਣ ਵੀ ਤਕਰੀਬਨ ਅੱਠ ਨੌਂ ਫੁੱਟ ਜਿਸ ਥਾਂ ਤੇ ਅਸੀਂ ਖੜੇ ਹਾਂ, ਅੱਠ ਨੌਂ ਫੁੱਟ ਪਾਣੀ ਚੜਿਆ ਹੋਇਆ ਹੈ, ਕਿਉਂਕਿ ਇਹ ਦਰਖਤ ਹੈ ਜਿਹੜਾ ਲਵੇ ਇੱਕ, ਤੁਸੀਂ ਇਹ ਦਰਖਤ ਦੇਖ ਸਕਦੇ ਹੋ, ਇਸ ਦਰਖਤ ਦੇ ਬਿਲਕੁਲ ਕਹਿ ਲਈਏ ਕਿ ਸਿਖਰ ਨੂੰ ਪਾਣੀ ਲੱਗਿਆ ਹੋਇਆ। ਇਹ ਦਰਖਤ ਥੋੜਾ ਜਿਹੜਾ ਉੱਪਰ ਦਿਖ ਰਿਹਾ। ਅਸੀਂ ਜਿਸ ਥਾਂ ਦੇ ਉੱਤੇ ਖੜੇ ਹਾਂ, ਧਰਤੀ ਤੋਂ ਤਕਰੀਬਨ ਅੱਠ ਨੌਂ ਫੁੱਟ ਉੱਚੀ ਥਾਂ ਆ, ਫੇਰ ਵੀ ਸਾਡੇ ਪਾਣ ਪੈਰ ਨੇ ਜਿਹੜੇ ਉਹਨਾਂ ਨੂੰ ਪਾਣੀ ਛੋਹ ਰਿਹਾ। ਸੋ ਹੜ੍ਹ ਦੇ ਨਾਲ ਪੰਜਾਬ ਦੇ ਬਹੁਤ ਹਾਲਾਤ ਖਰਾਬ ਹੋਏ ਨੇ, ਬਹੁਤ ਸਾਰੇ ਲੋਕਾਂ ਦੀ, ਬਹੁਤ ਸਾਰੇ ਪਸ਼ੂਆਂ ਦੀ ਤੇ ਹੋਰ ਮਾਲੀ ਨੁਕਸਾਨ ਬਹੁਤ ਹੋਇਆ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਵਾਹਿਗੁਰੂ ਜਲਦ ਤੋਂ ਜਲਦ ਇਹਨਾਂ ਲੋਕਾਂ ਨੂੰ ਇਸ ਹੜ੍ਹ ਦੀ ਮੁਸੀਬਤ ਤੋਂ ਰਾਹਤ ਦੇ ਦੇਵੇ, ਤਾਂ ਕਿ ਇਹ ਲੋਕ ਵੀ ਪੰਜਾਬ ਦੇ ਵਿੱਚ ਸੁਰੱਖਿਅਤ ਥਾਵਾਂ ਤੇ ਬੈਠੇ ਲੋਕਾਂ ਦੇ ਵਾਂਗੂ ਸੁੱਖ ਦਾ ਸਾਹ ਲੈ ਸਕਣ।